ਵਾਹ ਵੀ ਚੇਤਨ, ਅੱਜ ਤਾਂ ਮੌਜਾਂ ਲੱਗੀਆਂ ਪਈਆਂ, ਆਰਡਰ ਤੇ ਆਰਡਰ, ਕਮਾਲ ਹੈ ਯਾਰ।
ਮੌਜਾਂ ਹੀ ਮੌਜਾਂ ਨੇ। ਉਹ ਮਿਹਨਤ ਕਰਦੇ ਆ ਆਪਾਂ, ਇਦਾਂ ਨਹੀਂ ਹੈਗੀ ਆਰਡਰ ਤਾਂ ਨਹੀਂ ਆ।
ਮਤਲਬ ਅੱਜ ਵੀਹ ਪੱਚੀ ਹਜ਼ਾਰ ਦੇਵੇਂਗਾ ਤੂੰ ਮੈਨੂੰ?
ਕਾਹਦਾ ਵੀ ਪੱਚੀ ਹਜ਼ਾਰ ਰੁਪਏ ਪਿਆ ਇਹ ਆਰਡਰ ਮੈਂ ਲਏ ਆ।
ਯਾਰ ਇੰਨੇ ਗਾਹਕ ਖੜੇ ਨੇ, ਇੰਨੇ ਆਰਡਰ ਤੂੰ ਆਨਲਾਈਨ ਵਾਲੇ ਵੀ ਬੁੱਕ ਕਰੀ ਫਿਰਦਾ।
ਨਹੀਂ, ਤੂੰ ਆਪਣੇ ਪੇਜ ਤੇ ਪਾਈ ਸੀ ਵੀਡੀਓ?
ਕੱਲ੍ਹ ਆਪਾਂ ਬਣਾਈ ਤਾਂ ਹੈਗੀ ਵੀਡੀਓ।
ਤੇ ਵੀਡੀਓ ਬਣਾਈ ਮੈਂ ਆਪਣੇ ਪੇਜ ਤੇ ਪਾਈ ਸੀ ਨਾ, ਤੇ ਆਪ ਮੈਂ ਮਿਹਨਤ ਕੀਤੀ ਆ, ਵੀਡੀਓ ਕਾਲ ਤੇ ਪਾਰਸਲ ਕਢਵਾਏ ਆ, ਮੈਂ ਪੈਕ ਕੀਤਾ। ਤੇਰਾ ਹਿੱਸਾ ਕਾਹਦਾ ਅੱਜ? ਜੋ ਤੇ ਗਾਹਕ ਆਇਆ ਉਹ 'ਚ ਦਊਂਗਾ ਹਿੱਸਾ, ਇਹ ਨਾ ਸਮਝ ਨਹੀਂ ਦਊਂਗਾ, ਉਹ 'ਚ ਦਊਂਗਾ। ਤੇ ਇਹ ਹਿੱਸਾ ਜੋ ਬੰਦਾ ਲੈ ਚੱਕ ਤੂੰ ਹਿੱਸਾ, ਬੈਠ ਲੈ ਲੈ ਆ ਚੱਕ ਦੋ ਹਜ਼ਾਰ ਰੁਪਇਆ ਆ ਚੱਕ, ਤੇਰਾ ਹਿੱਸਾ ਤੇ ਗਾਹਕ ਇੰਨੇ ਕੇ ਆਏ ਸੀਗੇ, ਆ ਚੱਕ।
ਕੋਈ ਛਪੰਜਾ ਸੌ ਦਾ, ਕੋਈ ਅਠੱਤਰ ਸੌ ਦਾ, ਕੋਈ ਦਸ ਹਜ਼ਾਰ ਦਾ, ਤੇ ਉਹ ਚੋਂ ਦੋ ਹਜ਼ਾਰ ਹੀ ਦੇਂਗਾ ਤੂੰ ਮੈਨੂੰ?
ਨਹੀਂ, ਮਿਹਨਤ ਕਿੰਨੇ ਕੀਤੀ ਹੈ?
ਯਾਰ ਮਿਹਨਤ ਦੋਨਾਂ ਨੇ ਕੀਤੀ ਹੈ, ਵੀਡੀਓ ਦੋਨਾਂ ਨੇ ਬਣਾਈ ਹੈ ਆਪਾਂ।
ਜੇ ਤੂੰ ਵੀਡੀਓ ਬਣਾਈ ਆ, ਪਾਰਸਲ ਪਸੰਦ ਕਰਾਏ, ਪੈਕ ਕੀਤੇ, ਸਭ ਕੁਝ ਮੈਂ ਕੀਤਾ ਨਾ, ਤੂੰ ਕੀ ਕੀਤਾ?
ਆਹ ਕੀ ਗੱਲ ਹੋਈ?
ਆਹ ਕੀ ਗੱਲ ਹੈ?
ਆਪਣੀ ਗੱਲ ਹੋਈ ਸੀ ਪੰਜਾਹ ਹਜ਼ਾਰ ਤੈਨੂੰ ਕਾਹਦਾ ਦਿੱਤਾ ਸੀ? ਕਿ
ਤੇ ਪੰਜਾਹ ਹਜ਼ਾਰ ਦੇ ਕੇ ਤੂੰ ਮੈਂ ਪੰਜਾਹ ਲੱਖ ਨਹੀਂ ਦੇਤਾ ਬਾਈ। ਇੱਕ ਕਰੋੜ ਦੀ ਦੁਕਾਨ ਆ, ਚਾਲੀ ਲੱਖ ਦਾ ਮਾਲ ਪਿਆ ਆ।
ਕਿਹੋ ਜਿਹੀਆਂ ਗੱਲਾਂ ਕਰ ਰਿਹਾ ਯਾਰ?
ਗੱਲ ਹੋਈ ਹੈ, ਤੂੰ ਵੀਡੀਓ ਪਾ, ਜੋ ਕਸਟਮਰ ਆਊਗਾ ਉਹ ਆਪਣਾ ਅੱਧ ਹੈਗਾ ਹਿੱਸਾ।
ਤੇ ਫਿਰ ਕਸਟਮਰ ਹੀ ਇਹ ਸਮਾਨ ਆਇਆ ਜੇ,
ਉਹ ਯਾਰ ਮੈਂ ਪਾਰਸਲ ਪੈਕ ਕੀਤੇ ਆ, ਆਪਣੀ ਪੇਜ ਤੇ ਮੈਂ ਵੀਡੀਓ ਪਾਈ ਆ, ਠੀਕ ਹੈ, ਮੈਂ ਪਸੰਦ ਕਰਾਏ ਆ, ਪਾਰਸਲ ਪੈਕ ਕੀਤੇ, ਐਡਰੈਸ ਲਿਖਿਆ, ਸਭ ਕੁਝ ਮੈਂ ਕੀਤਾ, ਕਸਟਮਰ ਅਸੀਂ ਅਟੈਂਡ ਕਰਦੇ ਪਏ ਆ ਉਹ 'ਚ।
ਤੇ ਵੀਡੀਓ ਤਾਂ ਮੈਂ ਹੀ ਬਣਾਈ ਹੈ ਨਾ ਯਾਰ, ਫੇਸ ਤਾਂ ਮੇਰੇ ਹੀ ਹੈ ਨਾ, ਫੇਸ ਵੈਲਿਊ ਤਾਂ ਮੇਰੇ ਕਰਕੇ ਹੀ ਗਾਹਕ ਆ ਰਹੇ ਆ।
ਯਾ ਫਿਰ ਤੂੰ ਫਿਰ ਤੂੰ ਕਿਉਂ ਨਹੀਂ ਪਾਈ ਵੀਡੀਓ? ਮੈਨੂੰ ਇਹਦਾ ਜਵਾਬ ਦੇ।
ਯਾਰ ਤੂੰ ਕਿਹਾ ਸੀ ਜਦ ਕੋਲੈਬੋਰੇਟ ਕਰੂੰਗਾ, ਕੋਲੈਬੋਰੇਟ ਦੀ ਗੱਲ ਨਹੀਂ ਹੋਈ ਆਪਣੀ?
ਮੈਂ ਤਾਂ ਕਿਹਾ ਹੀ ਨਹੀਂ, ਮੈਂ ਕਦ- ਮੈਨੂੰ ਕੋਈ ਗੱਲ ਨਹੀਂ ਹੋਈ ਹੈਗੀ, ਆਪਣੀ ਕਦ ਗੱਲ ਹੋਈ ਹੈ?
ਯਾਰ ਜਦੋਂ ਪੈਸੇ ਲੈਣੇ ਸੀ ਉਦੋਂ ਤੂੰ ਗੱਲ ਹੋਰ ਸੀ, ਹੁਣ ਤੂੰ ਚੇਂਜ ਹੋ ਗਿਆ ਵਾ।
ਕੋਈ ਗੱਲ ਗੁੱਲ ਨਹੀਂ ਹੋਈ ਹੈਗੀ। ਹਾਂ, ਆ ਲੈ ਆ ਦੇਖ ਲੈ, ਮੈਂ ਵੀਡੀਓ ਪਾਈ ਆ, ਫੋਨ ਵੱਜਦੇ ਪਏ ਆ।
ਯਾਰ ਫਿਰ ਤੂੰ ਐ ਕਰ,
ਤੇ ਉਹ ਤੂੰ ਵੀਡੀਓ ਪਾਈ ਸੀ, ਕੋਈ ਫੋਨ ਨਹੀਂ ਵੱਜਦਾ ਸੀ ਇੰਨਾ।
ਮੈਨੂੰ ਨਹੀਂ ਪਤਾ, ਮੈਨੂੰ ਪੰਜਾਹ ਹਜ਼ਾਰ ਦੇ ਯਾਰ ਮੇਰਾ ਜਿਹੜਾ ਤੈਨੂੰ ਦਿੱਤਾ ਵਾ।
ਕਾਹਦਾ ਪੰਜਾਹ ਹਜ਼ਾਰ ਦੇ? ਤੂੰ ਵੀਡੀਓ ਬਣਾ, ਜੋ ਹਿੱਸਾ ਤੈਨੂੰ ਦੇਣਾ ਕੋਈ ਨਹੀਂ।
ਮੈਂ ਨਹੀਂ ਬਣਾਉਣੀ ਯਾਰ ਵੀਡੀਓ।
ਕਿਉਂ ਨਹੀਂ ਬਣਾਣੀ? ਫਿਰ ਪੰਜਾਹ ਹਜ਼ਾਰ ਵੀ ਗਿਆ ਜਾ
ਐਵੇਂ ਕਿਵੇਂ ਗਿਆ?
ਜਿਵੇਂ ਜਾਂਦਾ
ਤੂੰ ਹਿਸਾਬ ਲਾ ਲਾ, ਖਲਾਰਾ ਪੈ ਜਾਣਾ ਇੱਥੇ।
ਤੂੰ ਲਾ ਲਾ ਦੋ ਖਲਾਰਾ ਪਾਣਾ ਤੇ ਵਾਂਗੂ ਛੱਤੀ ਦੇਖਿਆ।
ਮੇਰੇ ਕੋਲ ਨਾ ਵੀਡੀਓ ਬਣੀ ਹੋਈ ਆ, ਮੇਰੇ ਕੋਲ ਵੀਡੀਓ ਬਣੀ ਹੋਈ ਆ, ਤੈਨੂੰ ਥੋੜੀ ਦਿਖਾਊਂਗਾ, ਪੁਲਿਸ ਵਾਲੇ ਨੂੰ ਦਿਖਾਊਂਗਾ ਮੈਂ ਫਿਰ।
ਆ ਲੈਣਾ ਦੋ ਹਜ਼ਾਰ ਰੁਪਇਆ, ਤੂੰ ਵੀਡੀਓ ਦਿਖਾ। ਕਿਹਨੂੰ ਦਿਖਾਊਗਾ? ਤੂੰ ਸੀਏ ਸਟਾਫ ਲਿਆ ਭਾਵੇਂ, ਪੁਲਿਸ ਨੂੰ ਛੱਡ, ਕੋਈ ਟੈਨਸ਼ਨ ਨਹੀਂ ਹੈਗੀ।
ਦੇਖ ਲਾ, ਹਾਲੇ ਵੀ ਗਲਤੀ ਕਰ ਰਿਹਾ ਤੂੰ, ਬਾਅਦ ਚੋਂ ਤੂੰ ਸੋਚੇਗਾ, ਜਦੋਂ ਹੱਥਾਂ ਪੈਰਾਂ ਦੀ ਤੈਨੂੰ ਪੈ ਗਈ ਨਾ, ਫਿਰ ਤੂੰ ਸੋਚੇਗਾ।
ਤੂੰ ਦਿਖਾ, ਵੀਡੀਓ ਦਿਖਾ। ਗਲਤੀ ਹੈ ਹੀ ਨਹੀਂ ਤੈਨੂੰ ਮੈਂ ਕਿਹਾ ਮੈਂ ਤੂੰ ਗਲਤੀ ਕਰਦਾ ਪਿਆ, ਤੂੰ ਗਲਤੀ ਕਰਦਾ ਪਿਆ, ਤੈਨੂੰ ਮੈਂ ਕੁਛ ਨਹੀਂ ਕਿਹਾ।
ਤੇਰਾ ਸਮਾਨ, ਮੈਂ ਸਮਾਨ ਚਕਾ ਲੈਣਾ ਆਪਣਾ, ਮੈਂ ਬੁਲਾਨਾ ਬੰਦੇ ਨੂੰ, ਹੁਣੇ ਚਕਾਨਾ ਵਾ ਸਮਾਨ।
ਤੂੰ ਚੁਕਾ ਕੇ ਤਾਂ ਦਿਖਾ। ਉਹ ਤੂੰ ਤੂੰ ਜਿਹਨੂੰ ਮਰਜ਼ੀ ਬੁਲਾ, ਗੇਟ ਤੱਕ ਜਾ ਕੇ ਦਿਖਾ ਦੇ ਜੇ ਤੇਰੇ 'ਚ ਹਿੰਮਤ ਹੈਗੀ ਆ। ਤੈਨੂੰ ਮੈਂ ਦੱਸਦਾ, ਮੈਂ ਤੈਨੂੰ ਪਿਆਰ ਨਾਲ ਕਹਿੰਦਾ ਪਿਆ।
ਉਹ ਹਿੰਮਤ ਦੀਆਂ ਗੱਲਾਂ ਛੱਡ ਦੇ ਯਾਰ, ਪਿਆਰ ਨਾਲ ਤੂੰ ਸਮਝ ਨਾ ਫਿਰ।
ਹਾਂ ਓਏ, ਮੈਂ ਹੁਣ ਤੈਨੂੰ ਪਿਆਰ ਨਾਲ ਕਹਿੰਦਾ ਪਿਆ, ਐਵੇਂ ਪੰਗਾ ਨਾ ਪਾ ਲਈ ਤੂੰ। ਗੇਟ ਤੱਕ ਕੋਈ ਸਮਾਨ ਚੱਕ ਕੇ ਲੈ ਜਾ ਤੂੰ ਸਮਾਨ।
ਪੰਗਾ ਤੂੰ ਵਧਾ ਲੈਣਾ ਵਾ, ਖਲਾਰਾ ਤੇਰਾ ਵਧਣਾ।
ਹੁਣ ਤੂੰ ਸਮਾਨ ਚੱਕਿਆ ਸੀ ਨਾ, ਹੁਣ ਤੂੰ ਸਮਾਨ ਚੱਕ ਕੇ ਲੈ ਕੇ ਜਾ, ਦੇਖ ਲੈਨੇ ਆ। ਤੂੰ ਗੇਟ ਤੋਂ ਬਾਹਰ ਚੱਲ ਜਾ, ਮੰਨ ਜਾਗਾ ਤੈਨੂੰ ਮੈਂ।
ਹਾਂ, ਜਿਹਨੂੰ ਮਰਜ਼ੀ ਲਿਆ।
ਕੋਈ ਨਹੀਂ ਕਾਕਾ, ਅੱਜ ਤੂੰ ਬੜਕ ਰਿਹਾ ਨਾ ਵਾ, ਕੱਲ ਨੂੰ ਯਾਰ ਦੋ ਹਜ਼ਾਰ ਨੂੰ ਮੈਂ ਕੀ ਕਰਨਾ, ਜਿੱਥੇ ਬਣਦੇ ਹੀ ਵੀਹ ਪੱਚੀ ਹਜ਼ਾਰ ਆ।
ਯਾਰ ਤੈਨੂੰ ਮੈਂ ਪੈਸੇ ਦੇਣਾ ਪਿਆ ਯਾਰ, ਸਵੇਰ ਦਾ ਤੂੰ ਆਇਆ ਮੈਂ ਪਾਰਸਲ ਮੈਂ ਵੀ ਐਵੇਂ ਗੱਲ ਹੋਈ ਆਪਣੀ, ਗੱਲ ਕਾਹਦੀ ਹੋਈ ਹੈ?
ਆਏ ਨੂੰ ਕੀ ਹੈ, ਤੇਰੇ ਗੱਲ ਹੋਈ ਦੋ ਘੰਟੇ ਬਹਿਣਾ ਵਾ,
ਫੋਨ ਮੈਨੂੰ ਵੱਜੀ ਜਾਂਦੇ ਆ, ਮੈਂ ਵੀਡੀਓ ਪਾਈ ਹੈ, ਤੂੰ ਵੀਡੀਓ ਪਾਈ ਹੈ
ਬਣਾਈ ਤਾਂ ਮੈਂ ਹੀ ਆ ਨਾ ਯਾਰ, ਫਿਰ ਦਿਮਾਗ ਖਰਾਬ ਕਰਤਾ ਯਾਰ।
ਨਾ ਬਣਾਉਂਦਾ ਫਿਰ ਤੂੰ ਆ ਕੇ ਜਾ, ਇਹ ਨਿਕਲ ਇੱਥੋਂ, ਕੰਮ ਕਰਨਾ ਵੀਡੀਓ ਬਣਾਣੀ ਬਾਹਰ ਨਿਕਲ ਜਾ। ਐਵੇਂ ਦਿਮਾਗ ਆ ਗਿਆ ਖਰਾਬ ਕਰਨ, ਕੰਮ ਕੋਈ ਕਰਨਾ ਨਹੀਂ ਇੱਥੇ। ਆਈ ਬੱਸ ਹੋਈ ਹੈ, ਰੋਟੀ ਸਵੇਰ ਦੀ ਖਾਧੀ ਨਹੀਂ ਹੋਈ, ਆਹ ਪਾਰਸਲ ਪੈਕ ਕਿੱਥੇ ਆ ਗਿਆ ਹਿੱਸਾ ਲੈਣ ਵਾਸਤੇ।
ਸਿਮਰਨ, ਬਾਵਾ ਆਇਆ ਉੱਪਰ?
ਹਾਂਜੀ ਵੀਰੇ। ਨਹੀਂ ਵੀਰੇ।
ਹੁਣ ਮੈਂ ਮਾਰਕੀਟ ਜਾਣਾ ਸੀ, ਮੈਂ ਕੀ ਕਰਾਂ?
ਤੁਸੀਂ ਜਾ ਆਓ।
ਸਿਮਰਨ, ਤੂੰ ਇਕੱਲੀ ਆ ਦੁਕਾਨ 'ਤੇ, ਦੋ ਕਸਟਮਰ ਆ ਗਏ, ਕਿਵੇਂ ਸਾਂਭੇਂਗੀ?
ਵੀਰੇ, ਮੈਂ ਸਾਂਭ ਲੂੰਗੀ, ਤੁਸੀਂ ਜਾਓ ਮਾਰਕੀਟ।
ਚੱਲ ਮੈਂ ਕੋਸ਼ਿਸ਼ ਕਰੂੰਗਾ, ਥੋੜ੍ਹਾ ਜਲਦੀ ਆ ਜਾਊਂਗਾ।
ਹਾਂਜੀ।
ਠੀਕ ਹੈ, ਧਿਆਨ ਰੱਖੀ, ਜੇ ਕੋਈ ਲੋੜ ਹੋਈ ਮੈਨੂੰ ਫੋਨ ਕਰ ਲਈ।
ਠੀਕ ਹੈ।
ਵੀਰੇ ਆ ਗਏ ਤੁਸੀਂ? ਵੀਰੇ, ਕੱਲ੍ਹ ਕਿੰਨਾ ਮਜ਼ਾ ਆਇਆ ਸੀ ਨਾ ਵਿਆਹ ਤੇ।
ਨੇਹਾ ਕੰਮ ਕਰ ਲੈ, ਦਿਮਾਗ ਨਾ ਖਰਾਬ ਕਰ,
ਕੀ ਹੋਇਆ ਵੀਰੇ, ਕੱਲ੍ਹ ਤਾਂ ਤੁਸੀਂ ਇੰਨਾ ਖੁਸ਼ ਸੀਗੇ, ਅੱਜ ਕੀ ਹੋ ਗਿਆ ਤੁਹਾਨੂੰ?
ਮੇਰਾ ਪਹਿਲੇ ਹੀ ਸਿਰ ਦਰਦ ਹੁੰਦਾ ਪਿਆ ਵਾ, ਕੰਮ ਕਰ ਲੈ ਆਪਣਾ।
ਵੀਰੇ, ਜਿਹੜਾ ਕੱਲ੍ਹ ਤੁਸੀਂ ਭੰਗੜਾ ਪਾਇਆ ਸੀ ਨਾ, ਬਹੁਤ ਸੋਹਣਾ ਪਾਇਆ ਸੀ, ਮੈਨੂੰ ਤਾਂ ਅੱਜ ਵੀ ਨੱਚਣ ਦਾ ਜੀ ਕਰੀ ਜਾਂਦਾ ਵਾ। ਨਾਲੇ ਵੀਰੇ, ਜਿਹੜੇ ਪਨੀਰ ਦੇ ਪਕੌੜੇ ਖਾਧੇ ਸੀ ਨਾ, ਮੈਨੂੰ ਹਾਲੇ ਤੱਕ ਡਕਾਰ ਆਈ ਜਾਂਦੇ ਨੇ। ਨਾਲੇ ਮੰਮੀ ਕਹਿੰਦੇ ਸੀ ਤੁਸੀਂ ਨਾ ਭੰਗੜਾ ਬਹੁਤ ਸੋਹਣਾ ਪਾਉਂਦੇ ਹੋ। ਵੀਰੇ, ਦੋ ਤਿੰਨ ਸਟੈਪ ਨਾ ਮੈਂ ਤੁਹਾਨੂੰ ਹੋਰ ਸਿਖਾ ਦਿੰਦੀ ਹਾਂ, ਆਪਾਂ ਵਿਆਹਾਂ 'ਚ ਫਿਰ ਸਟੈਪ।
ਚੁੱਪ ਕਰ ਜਾ, ਦਿਮਾਗ ਖਰਾਬ ਕੀਤਾ ਪਿਆ ਵਾ, ਕੰਮ ਕਰ ਲੈ। ਟਿੱਡੀ ਜੀ ਕਰਦੀ ਕੀ ਆ, ਜ਼ੁਬਾਨ ਨਾ ਲੜਾ ਮੇਰੇ ਨਾਲ, ਪਟਰ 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 ਬੋਲੀ ਜਾਂਦੀ ਆ, ਕੰਮ ਕਰ।
ਵੀਰੇ ਮੈਂ।
ਬੇਟੇ, ਕਿੱਥੇ ਆ ਤੁਹਾਡੇ ਮਾਲਕ?
ਕੌਣ?
ਇੱਥੇ ਮਾਲਕ ਕੌਣ ਹੈ?
ਸੁਰਿੰਦਰ ਵੀਰਾ ਤੇ ਬਾਵਾ ਵੀਰਾ।
ਕਿੱਥੇ ਆ ਸੁਰਿੰਦਰ ਵੀਰਾ?
ਸੁਰਿੰਦਰ ਵੀਰਾ ਤਾਂ ਮਾਰਕੀਟ ਗਏ ਨੇ ਤੇ ਬਾਵਾ ਵੀਰਾ ਉੱਪਰ ਹੈ।
ਬੁਲਾਓ ਬਾਵੇ ਨੂੰ,
ਪਰ ਹੋਇਆ ਕੀ ਵੀਰੇ?
ਕੰਮ ਹੈ ਮੈਨੂੰ ਉਹਦੇ ਨਾਲ, ਬੁਲਾਓ ਉਹਨੂੰ।
ਵੀਰੇ,
ਹਾਂ ਸਿਮਰਨ
ਨੀਚੇ ਆਇਓ।
ਆਇਆ।
ਹਾਂਜੀ, ਦੱਸੋ ਭਾਜੀ।
ਕਾਕਾ, ਤੂੰ ਹੀ ਹੈ ਬਾਵਾ?
ਹਾਂਜੀ।
ਸੋਸ਼ਲ ਮੀਡੀਆ ਤੇ ਵੀਡੀਓ ਤੂੰ ਹੀ ਪਾਉਣਾ?
ਹਾਂਜੀ, ਮੈਂ ਹੀ ਪਾਉਣਾ। ਦੇਖਿਆ ਨਹੀਂ ਤੁਸੀਂ?
ਦੇਖੀਆਂ, ਤੈਨੂੰ ਪਤਾ ਮੈਂ ਕੌਣ ਆ?
ਨਹੀਂ ਪਤਾ ਜੀ, ਕੌਣ ਹੋ ਤੁਸੀਂ?
ਮੈਂ ਵੀਰੇ ਮਾਰਕੀਟ ਦਾ ਪ੍ਰਧਾਨ ਆ। ਤੇਰੇ ਭਰਾ ਨੂੰ ਪਹਿਲਾਂ ਵੀ ਇੱਕ ਵਾਰੀ ਬੁਲਾ ਕੇ ਸਮਝਾਤਾ, ਤੂੰ ਸਮਝ ਨਹੀਂ ਰਿਹਾ, ਸਮਝ ਜਾ।
ਗੱਲ ਕੀ ਹੋਈ ਹੈ ਭਾਜੀ?
ਤੂੰ ਯਾਰ ਵੀਡੀਓ ਤੋਂ ਵੀਡੀਓ ਪਾਈ ਜਾਂਦਾ ਮੈਂ।
ਤੇ ਪਾਉਂਗਾ ਹੀ ਭਾਜੀ, ਮੇਰੀ ਦੁਕਾਨ ਹੈ, ਮੈਂ ਸਮਾਨ ਨਹੀਂ ਵੇਚਣਾ?
ਯਾਰ ਤੇਰੀ ਦੁਕਾਨ ਕੋਸਮੈਟਿਕ ਦੀ ਹੈ, ਕੋਸਮੈਟਿਕ ਦੀ ਤਾਂ ਤੂੰ ਕੱਪੜਿਆਂ ਦੀ ਵੀਡੀਓ ਪਾ ਦੇਂਗਾ?
ਭਾਜੀ, ਉਹ ਮੈਨੂੰ ਸਸਤਾ ਮਿਲਦਾ, ਸਸਤਾ ਵੇਚੂੰਗਾ ਹੀ ਸਮਾਨ।
ਤੂੰ ਸਸਤਾ ਵੇਚੇਂਗਾ, ਬਾਕੀ ਦੁਕਾਨਦਾਰ ਐਵੇਂ ਹੀ ਨੇ, ਅਗਲਿਆਂ ਨੇ ਵੀ ਮਾਲ ਪਾਇਆ ਵਾ।
ਤੇ ਫਿਰ ਦੱਸੋ ਕੀ ਕਰਾਂ ਮੈਂ?
ਵੀਰੇ ਤੇਰੀ ਕੋਸਮੈਟਿਕ ਦੀ ਦੁਕਾਨ ਹੈ, ਤੂੰ ਕੋਸਮੈਟਿਕ ਦਾ ਕੰਮ ਕਰ।
ਭਾਜੀ, ਮੇਰੀ ਮਰਜ਼ੀ, ਦੁਕਾਨ ਮੇਰੀ ਹੈ, ਮੈਂ ਜੋ ਮਰਜ਼ੀ ਵੇਚਾਂ।
ਵੀਰੇ ਸਮਝ ਜਾ ਪਿਆਰ ਨਾਲ, ਮੈਂ ਤੈਨੂੰ ਦੁਬਾਰਾ ਦੁਬਾਰਾ ਨਹੀਂ ਸਮਝਾਣਾ। ਤੇਰੇ ਵੀਰੇ ਨੂੰ ਵੀ ਇੱਕ ਵਾਰੀ ਸਮਝਾਤਾ, ਹੁਣ ਤੈਨੂੰ ਸਮਝਾਣਾ ਆ। ਜਿਹੜਾ ਕੰਮ ਤੇਰਾ ਨਾ ਉਹੀ ਕੰਮ ਕਰ। ਕੱਲ ਨੂੰ ਤਾਂ ਤੂੰ ਖਿਡੌਣਿਆਂ ਦਾ ਕੰਮ ਕਰਨ ਲੱਗ ਜਾਏਗਾ, ਜੁਐਲਰੀ ਦਾ ਕੰਮ ਕਰਨ ਲੱਗ ਜਾਏਗਾ, ਸਾਰੇ ਕੰਮ ਤੂੰ ਹੀ ਕਰਨੇ ਆ, ਬਾਕੀ ਦੁਕਾਨਦਾਰ ਨਹੀਂ ਹੈਗੇ।
ਭਾਜੀ, ਤੁਸੀਂ ਮੈਨੂੰ ਇੰਨੀ ਸਲਾਹ ਕਿਉਂ ਦੇ ਰਹੇ ਹੋ? ਕੰਮ ਮੇਰਾ ਵਾ, ਮੈਂ ਜਿੱਦਾਂ ਮਰਜ਼ੀ ਕਰਾਂ।
ਮੈਂ ਤੈਨੂੰ ਸਲਾਹ ਤਾਂ ਦੇ ਰਿਹਾ ਵਾਂ ਤੇਰੇ ਭਰਾ ਕਰਕੇ। ਤੇਰਾ ਭਰਾ ਬਹੁਤ ਸਮਝਦਾਰ ਹੈ, ਇੰਨੇ ਦਿਨਾਂ ਤੋਂ ਦੁਕਾਨਦਾਰੀ ਚਲਾ ਰਿਹਾ, ਕਦੀ ਉਹਦਾ ਕੋਈ ਲਾਂਭਾ ਆਇਆ? ਤੂੰ ਨਵਾਂ ਨਵਾਂ ਆਇਆ ਵਾ, ਵੀਡੀਓ ਪਾ ਕੇ ਸਾਰਾ ਉਹਦਾ ਵੀ ਰਸੂਖ ਖਰਾਬ ਕਰ ਰਿਹਾ।
ਉਹ ਭਾਜੀ, ਉਹ 'ਚ ਮਾਰਜਨ ਜ਼ਿਆਦਾ ਸੀਗਾ, ਮੈਂ ਤਾਂ ਵੇਚਣਾ ਸ਼ੁਰੂ ਕੀਤਾ ਵਾ।
ਯਾਰ ਤੇਰੇ ਕੰਮ ਵਿੱਚ ਵੀ ਮਾਰਜਨ ਹੈਗਾ ਵਾ, ਸਾਰੇ ਕੰਮ ਤੂੰ ਹੀ ਕਰੇਂਗਾ, ਬਾਕੀ ਦੁਕਾਨਦਾਰ ਕੀ ਕਰਨਗੇ?
ਭਾਜੀ, ਆਨਲਾਈਨ ਕਰਕੇ ਗਾਹਕ ਤਾਂ ਆ ਹੀ ਰਹੇ ਆ ਨਾ ਸਾਰਿਆਂ ਨੂੰ।
ਬਾਵੇ ਹੱਲੇ ਤੂੰ ਬੱਚਾ ਵਾ, ਤੈਨੂੰ ਨਹੀਂ ਪਤਾ, ਜਦੋਂ ਸਾਰੇ ਦੁਕਾਨਦਾਰ ਇਕੱਠੇ ਹੋ ਗਏ ਨਾ ਤੇ ਫਿਰ ਤੇਰੀ ਦੁਕਾਨ ਨੂੰ ਲੱਗ ਜਾਣਾ ਤਾਲਾ, ਤੇ ਫਿਰ ਤੂੰ ਵੀਡੀਓ ਜੋਗੇ ਹੀ ਰਹਿ ਜਾਣਾ, ਫਿਰ ਵੀਡੀਓ ਬਣਾਉਂਦਾ ਰਹੀਂ।
ਨਹੀਂ ਨਹੀਂ ਭਾਜੀ, ਕੋਈ ਨਹੀਂ, ਮੈਂ ਧਿਆਨ ਰੱਖੂੰਗਾ।
ਤੈਨੂੰ ਧਿਆਨ ਰੱਖਣਾ ਪੈਣਾ ਵਾ। ਤੁਸੀਂ ਦੋ ਭਰਾ ਹੋ, ਤੂੰ ਆਪਣੇ ਭਰਾ ਦੀ ਗੱਲ ਹੀ ਨਹੀਂ ਮੰਨਦਾ। ਆਪਣੇ ਭਰਾ ਦੀ ਗੱਲ ਮੰਨਿਆ ਕਰ, ਏਕਤਾ 'ਚ ਹੀ ਬਲ ਹੁੰਦਾ। ਅਸੀਂ ਪੰਜ ਭਰਾ ਵਾਂ, ਰਲ ਮਿਲ ਕੇ ਰਹੀਦਾ। ਮਾਰਕੀਟ 'ਚ ਕੋਈ ਸਾਡੇ ਵੱਲ ਖੰਘ ਕੇ ਦੇਖ ਲਵੇ।
ਸਹੀ ਕਹਿ ਰਹੇ ਹੋ ਭਾਜੀ, ਮੈਂ ਧਿਆਨ ਰੱਖੂੰਗਾ ਅੱਗੋਂ।
ਬਾਵੇ ਤੇਰੇ ਕਿਸੇ ਨੇ ਕੰਮ ਨਹੀਂ ਆਣਾ, ਤੇਰੇ ਵੱਡੇ ਭਰਾ ਨੇ ਤੇਰੇ ਕੰਮ ਆਣਾ, ਇਹ ਗੱਲ ਯਾਦ ਰੱਖੀ।
ਵੀਰੇ, ਮਾਰਕੀਟ ਦਾ ਨਾ ਪ੍ਰਧਾਨ ਆਇਆ ਸੀ ਅੱਜ।
ਬਾਵੇ।
ਕੀ ਹੋਇਆ?
ਵੀਰੇ ਮਾਫ ਕਰ ਦਿਓ ਮੈਨੂੰ।
ਉਹ ਹੋਇਆ ਕੀ ਹੈ?
ਵੀਰੇ ਹੋ ਤਾਂ ਬਹੁਤ ਕੁਛ ਗਿਆ, ਤੁਸੀਂ ਬੜਾ ਸਮਝਾਇਆ, ਪਰ ਮੈਂ ਲਾਲਚ ਕਰਕੇ ਵੀਰੇ ਇੰਨਾ ਅੰਨਾ ਹੋ ਗਿਆ ਕਿ ਸਮਝ ਨਹੀਂ ਪਾਇਆ।
ਬਾਵੇ, ਗੱਲ ਦੱਸੇਗਾ ਮੈਨੂੰ ਕਿ ਨਹੀਂ ਦੱਸੇਗਾ?
ਭਾਜੀ ਔਰਚਿਡ ਕਲੈਕਸ਼ਨ ਨੂੰ ਜਿਹੜੇ ਪੈਸੇ ਦਿੱਤੇ ਸੀਗੇ ਉਹ ਮੁੱਕਰ ਗਿਆ।
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ। ਖੂਹ 'ਚ ਮਾਰਿਆ ਵੱਟਾ ਵਾਪਸ ਆਉਂਦਾ ਕਦੇ? ਤੈਨੂੰ ਕੀ ਲੱਗਦਾ ਸੀ ਪੰਜਾਹ ਹਜ਼ਾਰ ਮੋੜੂਗਾ ਤੇਰੇ ਉਹ, ਜਾਂ ਪੰਜਾਹ ਹਜ਼ਾਰ ਤੋਂ ਪੰਜ ਲੱਖ ਬਣਾ ਲੇਗਾ ਤੂੰ? ਕਾਕਾ, ਦੁਨੀਆ ਬੜੀ ਸਿਆਣੀ ਐ, ਲੋਕੀ ਯੂਜ਼ ਐਂਡ ਥਰੋ ਕਰਦੇ ਆ। ਪਤਾ ਲੱਗਿਆ ਨਾ ਕਿ ਤੇਰੀ ਆਈਡੀ ਚੱਲਦੀ ਪਈ ਆ, ਆਈਡੀ ਨਾਲ ਕਸਟਮਰ ਆ ਰਹੇ ਆ, ਵੀਡੀਓ ਵਾਇਰਲ ਹੋ ਰਹੀਆਂ ਨੇ। ਅਗਲੇ ਨੇ ਤੈਨੂੰ ਗੱਲਾਂ 'ਚ ਲਾ ਕੇ ਬੁਲਾ ਲਿਆ, ਨਾਲੇ ਤੇਰੀ ਇਨਵੈਸਟਮੈਂਟ ਕਰਾਈ, ਨਾਲੇ ਤੇਰੇ ਤੋਂ ਕੰਮ ਕਰਾਈ ਗਿਆ। ਹੁਣ ਉਹਦਾ ਕੰਮ ਚੱਲ ਗਿਆ ਹੋਣਾ, ਅਗਲੇ ਨੇ ਮਾਰੀ ਲੱਤ। ਨਹੀਂ, ਹੁਣ ਵੀਡੀਓ ਨਹੀਂ ਪਾਊਗਾ ਉਹ ਕਿ ਆਪਣੀ ਆਈਡੀ ਬਣਾ ਲਈ?
ਭਾਜੀ ਉਹਨੂੰ ਮੈਂ ਦੱਸਤਾ ਸੀਗਾ ਕਿ ਇੱਦਾਂ I D ਬਣਾਉਣੀ ਆ, ਉਹਨੇ ਆਪਣੀ I D 'ਤੇ ਪਾਇਆ। ਅੱਜ ਤਾਂ ਔਡਰ ਵੀ ਕਾਫੀ ਆਏ ਹੋਏ ਸੀ।
ਇਹੀ ਹੁੰਦਾ ਵੀਰੇ, ਉਹਨੇ ਪਹਿਲਾਂ ਤੈਨੂੰ ਗੱਲਾਂ ਚ ਲਾਇਆ, ਤੇਰੇ ਤੋਂ ਕੰਮ ਲਿਆ, ਕਸਟਮਰ ਆਉਣ ਲੱਗ ਗਏ ਹਨਾ, ਫਿਰ ਤੇਰੇ ਤੋਂ ਆਈਡੀ ਬਣਵਾਈ, ਫਿਰ ਕੰਮ ਸਿੱਖ ਲਿਆ ਹੋਣਾ ਕਿਵੇਂ ਕਰੀਦਾ। ਹੁਣ ਅਗਲੇ ਨੇ ਕਿਹਾ ਚੱਲ ਦਫਾ ਹੋ। ਅਗਲੇ ਨੇ ਤਾਂ ਆਪਣਾ ਲੋਟ ਕਰ ਲਿਆ, ਉਹਦਾ ਕੀ ਗਿਆ? ਤੇਰੇ ਪੰਜਾਹ ਹਜ਼ਾਰ ਚੋਂ ਤੈਨੂੰ ਪੈਸੇ ਦੇਈ ਗਿਆ। ਕਿੰਨੇ ਪੈਸੇ ਦਿੱਤੇ ਹੁਣ ਤੱਕ?
ਭਾਜੀ ਹਾਲੇ ਤਾਂ ਤਿੰਨ ਪੰਜ ਪੰਦਰਾਂ ਹਜ਼ਾਰ ਹੀ ਮਿਲੇ ਸੀਗੇ ਭਾਜੀ।
ਪੰਜਾਹ ਚੋਂ ਪੰਦਰਾਂ ਤੂੰ ਲੈ ਕੇ ਬੜਾ ਖੁਸ਼ ਹੋ ਰਿਹਾ ਸੀ। ਬਾਵੇ, ਦੁਨੀਆ ਬਹੁਤ ਸਿਆਣੀ ਆ, ਹਰੇਕ ਬੰਦਾ ਇਹੀ ਸੋਚਦਾ ਇਹਦੀ ਜੇਬ 'ਚ ਪੈਸੇ ਕਿਵੇਂ ਕੱਢਾਂ ਤੇ ਇਹ ਤੋਂ ਕੰਮ ਕਿਵੇਂ ਲਵਾਂ, ਤੇ ਚੜ੍ਹਦੇ ਨੂੰ ਸਲਾਮਾਂ ਹੁੰਦੀਆਂ ਨੇ। ਹੁਣ ਅਗਲੇ ਨੇ ਆਪਣੀਆਂ ਵੀਡੀਓ ਪਾਣੀ, ਆਪਣੇ ਕੰਮ ਕਰੂਗਾ, ਤੈਨੂੰ ਕੌਣ ਪੁੱਛਦਾ ਯਾਰ? ਨਾਲੇ ਜਿਹੜੇ ਇੱਥੇ ਘਾਟੇ ਖਾ ਕੇ ਸਮਾਨ ਵੇਚਦਾ ਪਿਆ, ਉਹਦਾ ਕੋਈ ਫਾਇਦਾ ਹੋਇਆ?
ਨਹੀਂ,
ਕਿੰਨੇ ਗਾਹਕ ਆਏ ਸਵੇਰ ਦੇ?
ਕੋਈ ਵੀ ਨਹੀਂ।
ਫੇਰ ਕੀ ਕਹਿੰਦੇ ਸੀ ਪ੍ਰਧਾਨ ਸਾਹਿਬ?
ਭਾਜੀ ਉਹ ਕਹਿੰਦੇ ਕਿ ਤੇਰੇ ਵੱਡੇ ਭਰਾ ਨੂੰ ਵੀ ਸਮਝਾਇਆ ਸੀ ਅਤੇ ਹੁਣ ਤੈਨੂੰ ਵੀ ਸਮਝਾ ਕੇ ਜਾ ਰਹੇ ਹਾਂ। ਜੇ ਕੱਲ੍ਹ ਨੂੰ ਮਾਰਕੀਟ ਵਾਲੇ ਇਕੱਠੇ ਹੋ ਗਏ ਤਾਂ ਤੁਹਾਡੀ ਦੁਕਾਨ ਨੂੰ ਤਾਲਾ ਲੱਗ ਜਾਣਾ, ਫਿਰ ਇਕੱਲਾ ਵੀਡੀਓ ਜੋਗੇ ਰਹਿ ਜਾਏਗਾ।
ਮੈਨੂੰ ਇੰਨੇ ਸਾਲ ਹੋ ਗਏ ਦੁਕਾਨ ਚਲਾਉਂਦੇ ਨੂੰ, ਅੱਜ ਤੱਕ ਮੈਂ ਕਿਸੇ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ।
ਕਾਕਾ, ਇੱਕ ਅੱਧੀ ਗਲਤੀ ਮਾਫ ਹੋ ਜਾਂਦੀ ਹੈ ਤੇ ਦੂਜੀ ਵਾਰ ਕੀਤਾ ਗੁਨਾਹ ਦੀ ਨਾ ਸਜ਼ਾ ਮਿਲਦੀ ਹੈ। ਕੀ ਮੂੰਹ ਦਿਖਾਊਂਗਾ ਮਾਰਕੀਟ 'ਚ ਮੈਂ ਕਿ ਮੈਨੂੰ ਧਮਕੀ ਦੇ ਕੇ ਗਏ ਪ੍ਰਧਾਨ ਸਾਹਿਬ, ਉਹ ਵੀ ਬਿਨਾਂ ਕਸੂਰ ਤੋਂ। ਦੋ ਨੰਬਰ ਦਾ ਕੰਮ ਤਾਂ ਨਹੀਂ ਕਰ ਰਹੇ ਆਪਾਂ, ਇੱਕ ਨੰਬਰ ਦਾ ਕੰਮ ਕਰ ਰਹੇ ਹਾਂ।
ਨਹੀਂ ਵੀਰੇ। ਹਾਂਜੀ।
ਪੈਸੇ ਨਾਲ ਸਮਾਨ ਲਿਆਈਦਾ, ਪੈਸੇ ਨਾਲ ਹੀ ਵੇਚੀਦਾ, ਕੋਈ ਗਲਤ ਕੰਮ ਤਾਂ ਨਹੀਂ।
ਹਾਂਜੀ।
ਫਿਰ ਕਿਉਂ ਘਾਟਾ ਖਾਣਾ?
ਨਹੀਂ ਜੀ।
ਨਾਲੇ ਆਪਾਂ ਕਿਹੜਾ ਭੁੱਖੇ ਮਰ ਰਹੇ ਸੀ, ਕੰਮ ਤਾਂ ਸਹੀ ਚੱਲਦਾ ਪਿਆ ਸੀ, ਵਧਾਉਣ ਦੇ ਚੱਕਰ 'ਚ ਘਟਾ ਲਿਆ।
ਹਾਂਜੀ।
ਮੈਨੂੰ ਤਾਂ ਲੱਗਦਾ ਤੇਰੇ ਕੋਲ ਸੇਵਿੰਗ ਵੀ ਨਹੀਂ ਹੋਣੀ ਹੁਣ।
ਪ ਉਹ ਤਾਂ ਭਾਅ ਜੀ ਕੱਲ੍ਹ ਵਿਆਹ 'ਤੇ ਉਡਾ ਤੀ।
ਕਿੱਥੇ ਗਈ ਸੇਵਿੰਗ? ਫਿਰ ਇਹੋ ਜਿਹੇ ਕੰਮ ਉਹ ਕਰਦਾ ਹੁੰਦਾ ਜਿਹਦੀ ਹਰਾਮ ਦੀ ਕਮਾਈ ਹੋਵੇ, ਜਿਹਨੇ ਮਿਹਨਤ ਨਾਲ ਹੱਕ ਹਲਾਲ ਦੀ ਕਮਾਈ ਕੀਤੀ ਹੋਵੇ ਨਾ, ਉਹਨੂੰ ਪੈਸੇ ਦੀ ਕਦਰ ਹੁੰਦੀ ਆ। ਉਹਨੂੰ ਪਤਾ ਹੁੰਦਾ ਮੈਂ ਕਿੱਥੇ ਖਰਚਣੇ ਆ ਤੇ ਕਿੱਥੋਂ ਬਚਾਣੇ ਆ। ਉਹ ਅੱਜ ਦੀ ਵੀ ਸੋਚਦਾ ਤੇ ਕੱਲ੍ਹ ਦੀ ਵੀ ਸੋਚਦਾ। ਤੂੰ ਤਾਂ ਇਹ ਦੇਖਦਾ ਕਿ ਮੇਰੀ ਜੇਬ 'ਚ ਪੰਜਾਹ ਹਜ਼ਾਰ ਰੁਪਇਆ, ਮੈਂ ਤਾਂ ਰਾਜਾ, ਤੇ ਜਦੋਂ ਅੱਜ ਖਾਲੀ ਆ ਫਿਰ ਆਪਾਂ ਭਿਖਾਰੀ ਬਣ ਗਏ।
ਡੈਡੀ ਆ ਗਏ।
ਹੁਣ ਤਾਂ ਸਮਝ ਆ ਗਈ, ਖਾ ਲੈ ਘਾਟੇ।
ਹਾਂਜੀ ਵੀਰੇ, ਮੈਨੂੰ ਇੰਨਾ ਪਤਾ ਲੱਗ ਗਿਆ ਵੀਰੇ ਕਿ ਜੋ ਤੁਸੀਂ ਕਹਿੰਦੇ ਸੀ ਸਹੀ ਕਹਿੰਦੇ ਸੀ, ਅਤੇ ਅੱਜ ਤੋਂ ਬਾਅਦ ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕੰਮ ਕਰਾਂਗੇ ਆਪਾਂ।
ਬਾਵੇ, ਮੈਂ ਤੇਰੇ ਤੋਂ ਕਦੇ ਅੱਡ ਨਹੀਂ ਹੋਣਾ ਚਾਹੁੰਦਾ। ਮੈਂ ਚਾਹੁੰਦਾ ਕਿ ਮੈਂ ਹਰੇਕ ਹਰ ਸਾਹ ਦੇ ਨਾਲ ਤੇਰੇ ਨਾਲ ਰਵਾਂ, ਠੀਕ ਆ? ਮੈਂ ਤੇਰਾ ਸਾਥ ਦੇਣਾ ਚਾਹੁੰਦਾ। ਤੂੰ ਜਿੱਥੇ ਗਲਤ ਵੀ ਹੁੰਨਾ ਨਾ, ਮੈਂ ਉੱਥੇ ਵੀ ਤੇਰਾ ਸਾਥ ਦਿੰਨਾ। ਫਿਰ ਵੀ ਦੇਖ ਲਾ ਆਹ ਕੀ ਕੰਮ ਹੋ ਰਹੇ ਨੇ, ਖਾ ਰਿਹਾ ਨਾ ਘਾਟੇ, ਲੱਖ ਡੇਢ ਲੱਖ ਦਾ ਘਾਟਾ ਖਾ ਲਿਆ, ਕਿੱਦਾਂ ਪੂਰੇ ਕਰਾਂਗੇ ਯਾਰ ਆਪਾਂ?
ਨਹੀਂ ਭਾਅ ਜੀ, ਹੁਣ ਆਪਾਂ ਔਨਲਾਈਨ ਕੰਮ ਕਰਾਂਗੇ ਜ਼ਰੂਰ, ਪਰ ਜੋ ਜੈਨੂਅਨ ਰੇਟ ਆ ਉਹੀ ਵੇਚਾਂਗੇ।
ਮੈਂ ਤਾਂ ਤੈਨੂੰ ਪਹਿਲੇ ਦਿਨ ਤੋਂ ਇਹੀ ਕਹਿੰਦਾ ਸੀ। ਚੱਲ ਕੋਈ ਨਹੀਂ, ਹੌਸਲਾ ਨਾ ਛੱਡ, ਮਿਲ ਕੇ ਕੰਮ ਕਰਾਂਗੇ, ਜਲਦੀ ਰਿਕਵਰ ਕਰਾਂਗੇ, ਠੀਕ ਹੈ?
ਠੀਕ ਹੈ ਭਾਅ ਜੀ।
ਥੱਲੇ ਉੱਤੇ ਆਪਣਾ ਹੀ ਆ ਸਾਰਾ ਕੁਝ।
ਠੀਕ।
ਜਾ ਬੁਲਾ ਲਾ ਨੇਹਾ ਨੂੰ ਵੀ। ਓ ਵਾਹਿਗੁਰੂ। ਦੇਖਿਆ ਸਿਮਰਨ, ਤੈਨੂੰ ਕਿਹਾ ਸੀ ਨਾ ਸਭ ਕੁਝ ਠੀਕ ਹੋ ਜਾਊਗਾ, ਪਰ ਘਾਟਾ ਖਾਣ ਤੋਂ ਬਾਅਦ।
ਹਾਂਜੀ ਵੀਰੇ।
ਚੱਲ ਕੋਈ ਨਹੀਂ, ਦੇਰ ਆਏ ਦਰੁਸਤ ਆਏ।